ਇੱਥੇ ਕਿਸਾਨਾਂ ਵੱਲੋਂ ਬੈਰੀਗੇਟਿੰਗ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੁਸੀਂ ਦੇਖ ਰਹੇ ਹੋ, ਹੁਣ ਕੁਛ ਨਾ ਕੁਛ ਹੋ ਸਕਦਾ ਹੈ, ਘਟ ਵਾਪਰ ਸਕਦਾ ਹੈ ਤੇ ਵਾਰਨਿੰਗ ਲਗਾਤਾਰ ਦਿੱਤੀ ਜਾ ਰਹੀ ਹੈ। ਤੁਸੀਂ ਦੇਖ ਰਹੇ ਹੋ, ਕੰਟੀਨਿਊ ਇੱਥੇ ਵਾਰਨਿੰਗ ਦਿੱਤੀ ਜਾ ਰਹੀ ਹੈ ਕਿਸਾਨਾਂ ਨੂੰ ਕਿ ਪਿੱਛੇ ਹਟ ਜਾਓ। ਤੇ ਇਸ ਵੇਲੇ ਮੌਕੇ ਦੀਆਂ ਤਸਵੀਰਾਂ ਤੁਸੀਂ ਬਿਲਕੁਲ ਦੇਖ ਰਹੇ ਹੋ, ਜਿਹੜੇ ਇੱਕ ਸੌ ਇੱਕ ਮਰਜੀਵੜੇ ਕਿਸਾਨਾਂ ਦਾ ਜਥਾ ਅੱਗੇ ਜਾਣ ਲਈ ਬਜਿੱਦ ਹੈ ਤੇ ਅਥਰੂ ਗੈਸ ਛੱਡ ਦਿੱਤੀ ਗਈ ਹੈ। ਤੁਸੀਂ ਮੌਕੇ ਦੀਆਂ ਤਸਵੀਰਾਂ ਦੇਖ ਰਹੇ ਹੋ, ਬਿਲਕੁਲ ਇਸ ਵੇਲੇ ਅਥਰੂ ਗੈਸ ਚਲਾ ਦਿੱਤੀ ਗਈ ਹੈ ਤੇ ਕਿਸਾਨਾਂ ਨੂੰ ਖਦੇੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਬਿਲਕੁਲ ਮੌਕੇ ਤੇ ਤੁਸੀਂ ਦੇਖ ਰਹੇ ਹੋ ਕਿ ਕਿਸ ਤਰੀਕੇ ਨਾਲ ਇਹ ਅਥਰੂ ਗੈਸ ਦਾ ਗੋਲਾ ਬਿਲਕੁਲ ਜਿਹੜਾ ਹੈ ਚਲਾ ਦਿੱਤਾ ਗਿਆ। ਅਥਰੂ ਕਿਸਾਨ ਜਿਨ੍ਹਾਂ ਦੇ ਉੱਤੇ ਅਥਰੂ ਗੈਸ ਚਲਾਈ ਗਈ ਹੈ, ਬੁਰੀ ਤਰ੍ਹਾਂ ਉਹ ਜ਼ਖਮੀ ਹੋ ਗਏ ਨੇ ਇਸ ਗੈਸ ਦੇ ਨਾਲ। ਉਹਨਾਂ ਨੂੰ ਸਾਂਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਸਾਰਾ ਮੀਡੀਆ ਉਹਨੂੰ ਕਵਰ ਕਰ ਰਿਹਾ ਹੈ। ਹੁਣ ਆਹ ਦੇਖੋ, ਬੁਰਾ ਹਾਲ ਹੋ ਗਿਆ ਇਸ ਵੇਲੇ। ਦੇਖੋ, ਹਰਿਆਣਾ ਪ੍ਰਸ਼ਾਸਨ ਵੱਲੋਂ ਕਿੱਦਾਂ ਫੱਟੜ ਕਰ ਕਰਕੇ ਭੇਜਿਆ ਜਾ ਰਿਹਾ ਕਿਸਾਨਾਂ ਨੂੰ, ਕਿੱਦਾਂ ਉਹਨਾਂ ਨੂੰ ਲੈ ਕੇ ਆਇਆ ਜਾ ਰਿਹਾ ਹੈ। ਬੜੇ ਬੁਰੇ ਹਾਲਾਤ ਹੈ ਇਸ ਵੇਲੇ, ਤੁਸੀਂ ਦੇਖ ਰਹੇ ਹੋ। ਉਹਨਾਂ ਨੂੰ ਸੁਰਜੀਤ ਸਿੰਘ ਫੂਲ ਹੈ ਇਹ ਕਿਸਾਨ ਆਗੂ, ਜਿਨ੍ਹਾਂ ਨੂੰ ਫੱਟੜ ਕਰਕੇ ਭੇਜ ਦਿੱਤਾ ਗਿਆ ਹੈ। ਬੁਰੀ ਤਰ੍ਹਾਂ ਫੱਟੜ ਹੋ ਗਏ ਹੈ ਉਹ। ਦੇਖੋ ਕਿਵੇਂ ਚਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਗੋਲੇ ਤੁਸੀਂ ਦੇਖ ਰਹੇ ਹੋ, ਆ ਹਰਿਆਣਾ ਪ੍ਰਸ਼ਾਸਨ ਦੇ ਜਵਾਨ ਉੱਤੇ ਖੜ ਕੇ ਕਿਸ ਤਰੀਕੇ ਦੇ ਨਾਲ ਕਿਸਾਨਾਂ ਦੇ ਉੱਤੇ ਇਹ ਹੰਝੂ ਗੈਸ ਦੇ ਗੋਲੇ ਦਾਗਦੇ ਐ। ਮੈਂ ਤੁਹਾਨੂੰ ਬਿਲਕੁਲ ਲਵੇ ਦੀਆਂ ਤਸਵੀਰਾਂ ਦਿਖਾ ਰਿਹਾ
ਵੀਡੀਓਗ੍ਰਾਫੀ ਕਰ ਰਿਹਾ।
ਤੇ ਉਹਨਾਂ ਵਿੱਚੋਂ ਇੱਕ ਜਿਹੜਾ ਉਹ ਉੱਥੇ ਵੀਡੀਓਗ੍ਰਾਫੀ ਕਰ ਰਿਹਾ ਹੈ, ਉਹ ਪ੍ਰੋਪਰ ਦਿਖਾ ਰਿਹਾ ਹੈ ਵੀ ਉਧਰੋਂ ਕਿਵੇਂ ਕਿਸਾਨ ਇਕੱਠੇ ਹੋ ਰਹੇ ਹੈ। ਕਿਸਾਨਾਂ ਦੇ ਉੱਤੇ ਜਿਹੜਾ ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ ਹੰਝੂ ਗੈਸ ਦੇ ਗੋਲੇ ਦਾਗੇ ਗਏ ਹੈ, ਉੱਥੇ ਇੱਕ ਕਿਸਾਨ ਨੂੰ ਬੁਰੀ ਤਰ੍ਹਾਂ ਜ਼ਖਮੀ ਆਪੇ ਕਹਿ ਸਕਦੇ ਹਾਂ ਆਪਾਂ ਕਰ ਦਿੱਤਾ ਗਿਆ। ਉਹਨਾਂ ਨੂੰ ਗੈਸ ਚੜ੍ਹ ਗਈ ਹੈ, ਜ਼ਹਿਰੀਲੀ ਗੈਸ ਹੈ, ਸਾਹ ਲੈਣ ਦੇ ਵਿੱਚ ਮੁਸ਼ਕਲ ਆ ਰਹੀ ਹੈ ਤੇ ਕਿਸੇ ਤਰੀਕੇ ਉਹਨਾਂ ਦੀ ਹੈਲਪ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕਿਸਾਨ ਆਗੂਆਂ ਵੱਲੋਂ ਉਹਨਾਂ ਨੂੰ ਜਿਹੜੀ ਨਮਕ ਖਵਾ ਕੇ ਕੁਛ ਨਾ ਕੁਛ ਸਹਾਇਤਾ ਦਿੱਤੀ ਜਾ ਰਹੀ ਹੈ। ਬੜਾ ਮੁਸ਼ਕਲ ਸਮਾਂ ਹੈ ਉਹਨਾਂ ਦੇ ਵਾਸਤੇ ਇਹ। ਕਿਸਾਨਾਂ ਵੱਲੋਂ ਜਿਹੜੀਆਂ ਰੋਕਾਂ ਪੱਟ ਕੇ ਲਿਆਂਦੀਆਂ ਜਾ ਰਹੀਆਂ ਨੇ, ਉਹਨਾਂ ਨੂੰ ਸਟੇਜ ਦੇ ਉੱਤੇ ਲਿਆ ਕੇ ਰੱਖਿਆ ਜਾ ਰਿਹਾ ਹੈ, ਦਿਖਾਇਆ ਜਾ ਰਿਹਾ ਹੈ ਵੀ ਇਹ ਰੋਕਾਂ ਕਿਸਾਨ ਜਿਹੜੇ ਹੈ ਉਹ ਪੱਟ ਕੇ ਲੈ ਆਏ ਹੈ ਤੇ ਆਪਣਾ ਰਾਹ ਪੱਧਰਾ ਕਰਨ ਦੀ ਕੋਸ਼ਿਸ਼ ਕਰ ਰਹੇ ਹੈ ਅੱਗੇ ਜਾਣ ਵਾਸਤੇ। ਹੁਣ ਦੇਖਣਾ ਹੋਏਗਾ ਵੀ ਉਹਨਾਂ ਨੂੰ ਅੱਗੇ ਜਾਣ ਦਿੱਤਾ ਜਾਂਦਾ ਹੈ ਕਿ ਨਹੀਂ ਜਾਣ ਦਿੱਤਾ ਜਾਂਦਾ।
ਤੁਸੀਂ ਦੇਖ ਰਹੇ ਹੋ ਬਹੁਤ ਜ਼ਿਆਦਾ ਇਕੱਠ ਹੈ ਸੰਗਤ ਦਾ ਇੱਥੇ, ਤੇ ਬਾਕੀ ਸਾਰੇ ਦੇ ਜਿਹੜੇ ਸੰਗਤ ਹੈ ਜਾਂ ਜਿੰਨੇ ਵੀ ਕਿਸਾਨ ਨੇ ਉਹਨਾਂ ਨੂੰ ਜਾਬਤੇ ਦੇ ਵਿੱਚ ਰੱਖਿਆ ਗਿਆ ਹੈ। ਪਿੱਛੇ ਸਿਰਫ ਇੱਕ ਸੌ ਇੱਕ ਮਰਜੀਵੜੇ ਕਿਸਾਨਾਂ ਦਾ ਜਥਾ ਹੀ ਅੱਗੇ ਗਿਆ ਹੈ। ਤੇ ਤੁਸੀਂ ਦੇਖ ਰਹੇ ਹੋ ਤੇ ਅੱਗੇ ਸਿਰਫ ਗਿਣਵੇਂ ਚੁਣਵੇਂ ਕਿਸਾਨ ਹੀ ਹੈ ਜਿਹੜੇ ਉਹਨਾਂ ਦੀ ਰੱਖਿਆ ਵਾਸਤੇ ਹੈ ਮਰਜੀਵੜਿਆਂ ਦੀ, ਤੇ ਮੌਕੇ ਦੇ ਉੱਤੇ ਸਿਰਫ ਮਰਜੀਵੜੇ ਜਿਹੜੇ ਕਿਸਾਨ ਹੈ ਉਹਨਾਂ ਦਾ ਜਥਾ ਗਿਆ ਹੋਇਆ ਹੈ, ਤੇ ਬਾਕੀ ਸਾਰੇ ਕਿਸਾਨ ਪੂਰੇ ਜਾਬਤੇ ਦੇ ਵਿੱਚ ਉਹਨਾਂ ਨੂੰ ਪਿੱਛੇ ਕੰਟਰੋਲ ਕਰਕੇ ਰੱਖਿਆ ਗਿਆ ਹੈ, ਤੇ ਸਾਰੇ ਬੜੇ ਆਰਾਮ ਦੇ ਨਾਲ ਉਹ ਖੜ ਕੇ ਪੂਰਾ ਦੇਖ ਰਹੇ ਹੈ ਵੀ ਹੁਣ ਹੁੰਦਾ ਕੀ ਹੈ। ਫਾਇਰ ਕਰਨ ਲਈ ਤਿਆਰ ਹੈ ਹੰਝੂ ਗੈਸ ਦੇ ਗੋਲੇ ਦਾ, ਤੇ ਕਿਸੇ ਵੀ ਵੇਲੇ ਉਹ ਫਾਇਰ ਕਰ ਸਕਦਾ ਹੈ। ਬਿਲਕੁਲ ਕਿਸਾਨ ਤਿਆਰ ਨੇ, ਉਹਨੇ ਗੋਲਾ ਦਾਗ ਦਿੱਤਾ ਹੈ। ਕਿਸਾਨਾਂ ਨੂੰ ਪੈਦਲ ਵੀ ਨਹੀਂ ਜਾਣ ਦਿੱਤਾ ਜਾ ਰਿਹਾ। ਉਦਣ ਦਾ ਕਿਸਾਨ ਪਿਛਲੀ ਵਾਰ ਜਦੋਂ ਟਰੈਕਟਰ ਟਰੈਲੀਆਂ ਲੈ ਕੇ ਆਏ ਸੀ, ਆਪਣੇ ਸਾਰੇ ਸੰਦ ਲੈ ਕੇ ਆਏ ਸੀ, ਉਹਨਾਂ ਨੂੰ ਨਹੀਂ ਸੀ ਜਾਣ ਦਿੱਤਾ ਗਿਆ, ਪਰ ਹੁਣ ਤਾਂ ਪੈਦਲ ਗਏ ਕਿਸਾਨਾਂ ਨੂੰ ਵੀ ਵਾਪਸ ਭੇਜ ਦਿੱਤਾ ਗਿਆ ਹੈ ਤੇ ਉਹਨਾਂ ਦੇ ਉੱਤੇ ਹੰਝੂ ਗੈਸ ਦੇ ਗੋਲੇ ਲਗਾਤਾਰ ਵਰਾਏ ਜਾ ਰਹੇ ਹੈ। ਲਗਾਤਾਰ ਪ੍ਰਸ਼ਾਸਨ ਵੱਲੋਂ ਹੰਝੂ ਗੈਸ ਦੇ ਗੋਲਿਆਂ ਦੀ ਜਿਹੜੀ ਬਰਸਾਤ ਹੈ ਉਹ ਕੀਤੀ ਜਾ ਰਹੀ ਹੈ। ਸੋ ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਇਸ ਵੇਲੇ ਕਿਸਾਨ ਮਜ਼ਦੂਰ ਯੂਨੀਅਨ ਦੇ ਜਿਹੜੇ ਪ੍ਰਧਾਨ ਨੇ, ਪੰਜਾਬ ਪ੍ਰਧਾਨ ਸਰਦਾਰ ਦਿਲਬਾਗ ਸਿੰਘ ਗਿੱਲ ਸਾਡੇ ਨਾਲ ਨੇ। ਆਪਾਂ ਉਹਨਾਂ ਨੂੰ ਪੁੱਛਾਂਗੇ ਕਿ ਕਿਸ ਤਰੀਕੇ ਦਾ ਮਾਹੌਲ ਇੱਥੇ ਬਣਿਆ ਹੋਇਆ ਹੈ, ਕੀ ਕਹਿਣਾ ਚਾਹੁੰਦੇ ਨੇ। ਬਾਪੂ ਜੀ, ਕੀ ਕਹਿਣਾ ਚਾਹੁੰਦੇ ਹੋ ਜੀ?
ਦੇਖੋ, ਜਿਹੜੀਆਂ ਸਾਡੀਆਂ ਸਰਕਾਰ ਨਾਲ ਮੀਟਿੰਗਾਂ ਹੋਈਆਂ, ਉਹਦੇ ਵਿੱਚ ਵੀ ਸਰਕਾਰ ਦੇ ਨੁਮਾਇੰਦਿਆਂ ਨੇ, ਮੰਤਰੀਆਂ ਨੇ ਇਹ ਗੱਲ ਕਹੀ ਵੀ ਤੁਸੀਂ ਪੈਦਲ ਆ ਜਾਓ।
ਜੀ ਜੀ
ਇੱਥੋਂ ਤੱਕ ਉਹ ਤੋਂ ਬਾਅਦ ਚ ਜਿੰਨੇ ਵੀ ਹਰਿਆਣੇ ਦੇ ਮੰਤਰੀ ਉਹ ਵੀ ਕਹਿੰਦੇ ਰਹੇ ਵੀ ਤੁਸੀਂ ਪੈਦਲ ਜਾਓ, ਕੋਈ ਅਸੀਂ ਤੁਹਾਨੂੰ ਨਹੀਂ ਕੁਝ ਕਵਾਂਗੇ। ਸੁਪਰੀਮ ਕੋਰਟ ਨੇ ਆਰਡਰ ਕਰਤੇ ਵੀ ਤੁਸੀਂ ਪੈਦਲ ਚੱਲ ਜਾਓ। ਹੁਣ ਆਹ ਪੈਦਲ ਦਾ ਹਾਲਾਤ ਜਿਹੜੇ ਤੁਸੀਂ ਦੇਖ ਰਹੇ, ਅੱਜ ਇੱਕ ਸੌ ਇੱਕ ਦਾ ਜਥਾ ਜਿਹੜਾ ਪੈਦਲ ਭੇਜਿਆ ਸੀ ਔਰ ਮਰਜੀਵੜਿਆਂ ਦਾ ਨਾਮ ਦਿੱਤਾ ਉਹਨੂੰ ਵੀ ਅਸੀਂ ਤਾਂ ਆਪਣੇ ਆਪ ਨੂੰ ਮਰਨ ਲਈ ਪੇਸ਼ ਕਰ ਰਹੇ ਹਾਂ, ਤੁਸੀਂ ਜੋ ਕਰਨਾ ਕਰੋ।
ਹੂੰ
ਪਰ ਸਰਕਾਰ ਇੱਕ ਸੌ ਇੱਕ ਤੋਂ ਵੀ ਡਰ ਰਹੀ ਆ। ਸਰਕਾਰ ਕਿਤੇ ਨਾ ਕਿਤੇ ਥੁੱਕ ਕੇ ਚੱਟ ਰਹੀ ਆ ਵੀ ਗੱਲ ਕਰ ਦਿੰਦੀ ਆ, ਗੱਲ ਤੋਂ ਪਿੱਛੇ ਹਟ ਜਾਂਦੀ ਆ। ਔਰ ਇਹਨਾਂ ਦੀ ਜਿਹੜੀ ਨੀਤ ਔਰ ਨੀਤੀ ਦੋਨਾਂ 'ਚ ਬਹੁਤ ਫਰਕ ਆ। ਇਹਨਾਂ ਦੀ ਮਨਸ਼ਾ ਜਿਹੜੀ ਆ ਉਹ ਕਾਰਪੋਰੇਟ ਘਰਾਣਿਆਂ ਨੂੰ ਅੱਗੇ ਲਿਆਉਣ ਦੀ ਆ ਵੀ ਕਿਸੇ ਨਾ ਕਿਸੇ ਤਰੀਕੇ ਇਹਨਾਂ ਨੂੰ ਖੇਤੀ ਸੈਕਟਰ 'ਚੋਂ ਬਾਹਰ ਕੀਤਾ ਜਾਵੇ।
ਤੇ ਬਾਪੂ ਜੀ, ਜਿਹੜੇ ਅੱਜ ਜਿਵੇਂ ਤੁਸੀਂ ਕਹਿ ਰਹੇ ਹੋ ਮਰਜੀਵੜੇ ਕਿਸਾਨ ਅੱਗੇ ਭੇਜੇ ਗਏ ਸੀ, ਉਹਨਾਂ ਦੇ ਵਿੱਚ ਫਿਰ ਮੂਹਰਲੀ ਕਤਾਰ ਦੇ ਵਿੱਚ ਆਗੂਆਂ ਨੂੰ ਭੇਜਿਆ ਗਿਆ ਜਾਂ ਕਿਵੇਂ ਦੀ ਰਣਨੀਤੀ ਸੀ ਉਹ?
ਸਾਡੇ ਤਿੰਨ ਆਗੂ ਮੇਨ ਸਟੇਟ ਦੇ ਜਿਹੜੇ ਤਿੰਨ ਆਗੂ ਸੀਗੇ ਉਹ ਮੂਹਰੇ ਗਏ, ਸਰਜੀਤ ਸਿੰਘ ਫੂਲ, ਸਵਿੰਦਰ ਸਿੰਘ ਚਤਾਲਾ, ਸਤਨਾਮ ਸਿੰਘ ਪੰਨੂ, ਇਹ ਅੱਗੇ ਗਏ ਸੀਗੇ। ਇਹਨਾਂ ਦੇ ਨਾਲ ਬਾਕੀ ਜਥਾ ਸੀ। ਇਸੇ ਤਰ੍ਹਾਂ ਹੀ ਬਾਕੀ ਜਥੇ ਤੋਰਨੇ ਸੀ ਅਸੀਂ ਸਾਰੇ।
ਤੇ ਅੱਜ ਹੁਣ ਸਰਜੀਤ ਸਿੰਘ ਫੂਲ ਦੇ ਲੱਗੀ ਸੱਟ, ਜ਼ਿਆਦਾ ਲੱਗੀ ਆ, ਉਹਨੂੰ ਲੈ ਗਏ ਐਂਬੂਲੈਂਸ ਦੇ ਵਿੱਚ। ਸਤਨਾਮ ਸਿੰਘ ਪੰਨੂ ਦੇ ਵੀ ਲੱਗੀ ਆ ਸੱਟ, ਤੇ ਬਾਕੀ ਸਾਡੇ ਛੇ ਬੰਦੇ ਹੋਰ ਜਿਹੜੇ ਉਹ ਫੱਟੜ ਹੋ ਗਏ ਨੇ। ਇੱਕ ਦੇ ਲੱਗਦੀ ਆ ਵੀ ਕੋਈ ਜ਼ਿਆਦਾ ਸੱਟ ਲੱਗੀ ਆ, ਸਿਰ 'ਚ ਕੀ ਵੱਜਾ ਇਹ ਤੇ ਹੁਣ ਉੱਥੇ ਟਾਈਮ ਤੇ ਪਤਾ ਲੱਗੂਗਾ ਜਾ ਕੇ। ਆਹ ਦੇਖੋ ਤੁਸੀਂ ਹਾਲਾਤ ਦੇਖੋ ਇਹਨਾਂ ਦੇ, ਇਹ ਕੀ ਹਾਲਾਤ ਕਰ ਰਹੇ ਨੇ ਉੱਥੇ। ਆਹ ਲਓ,
ਜੀ ਜੀ
ਆਹ ਦੇਖੋ ਮੌਕੇ ਦੇ ਹਾਲਾਤ ਦੇਖੋ ਤੁਸੀਂ, ਮੀਡੀਆ ਦਿਖਾਓ ਇਹ ਵੀ ਇਹ ਅਣ ਅਣ ਇੱਥੇ ਅਸੀਂ ਕੀ ਲੜ ਸਕਦੇ, ਸਾਡੇ ਕੋਲ ਝੰਡੇ ਨੇ, ਝੰਡਿਆਂ ਨਾਲ ਮੁਕਾਬਲਾ ਕਰ ਲਾਂਗੇ ਅਸੀਂ ਇਹਨਾਂ ਦਾ।
ਜੀ।
ਕਿਤੇ ਨਾ ਕਿਤੇ ਸਰਕਾਰਾਂ ਨੂੰ, ਕਿਤੇ ਨਾ ਕਿਤੇ ਜਨਤਾ ਜਿਹੜੀ ਮਗਰ ਬੈਠੀ ਆ, ਉਹਨਾਂ ਨੂੰ ਸੋਚਣਾ ਚਾਹੀਦਾ ਵੀ ਅੱਜ ਦੇਖੋ ਲੜ ਰਹੇ ਹਾਂ ਅਸੀਂ, ਲੜ ਰਹੇ ਹਾਂ, ਸਾਡਾ ਸਾਥ ਦਿਓ ਆਣ ਕੇ।
ਜੀ। ਸੋ ਇਹ ਸੀਗੇ ਗਿੱਲ ਸਾਹਿਬ, ਜਿਹੜੇ ਕਿ ਕਿਸਾਨ ਮਜ਼ਦੂਰ ਯੂਨੀਅਨ ਦੇ ਪ੍ਰਧਾਨ ਨੇ, ਤੇ ਉਹਨਾਂ ਦਾ ਕਹਿਣਾ ਹੈ ਕਿ ਕਿਸ ਤਰੀਕੇ ਦੇ ਨਾਲ ਜਿਹੜੀ ਸਰਕਾਰ ਹੈ ਉਹ ਜ਼ਬਰ ਕਰ ਰਹੀ ਹੈ। ਆਪਣੀਆਂ ਕਹੀਆਂ ਗੱਲਾਂ ਤੋਂ ਸਰਕਾਰ ਮੁੱਕਰ ਚੁੱਕੀ ਹੈ। ਪੈਦਲ ਜਾ ਰਹੇ ਕਿਸਾਨਾਂ ਦੇ ਜਥੇ ਨੂੰ ਵੀ ਬੜੇ ਕਰੂਅਲਟੀ ਦੇ ਨਾਲ ਖਦੇੜ ਕੇ ਉਹਨਾਂ ਨੂੰ ਵਾਪਸ ਭਜਾਇਆ ਜਾ ਰਿਹਾ ਹੈ।